ਵੀਰੇ, ਇਸ ਟਾਈਮ ਮੈਂ ਆਇਆ ਚੌਂਕੀ ਮਾਨ, ਚੌਂਕੀ ਮਾਨ ਅੱਡੇ ਤੇ, ਤੇ ਵੀਰਾਂ ਹੁਣਾਂ ਨੇ ਆਪਣਾ ਲਿਖਿਆ ਹੋਇਆ ਬੋਰਡ ਲੱਗਿਆ ਹੋਇਆ। ਬੋਰਡ ਦਿਖਾਓ ਪਹਿਲਾਂ ਉੱਧਰ ਮਾੜਾ ਜਿਹਾ। ਸੁੱਖਾ ਭੰਗ ਆਦਿ ਨਸ਼ੇ ਤੋਂ ਰਾਹਤ, ਯਾਰਾਂ ਦੀ ਠੰਡੀ ਸ਼ਰਦਾਈ, ਪੰਜਾਬੀਆਂ ਦੀ ਪਹਿਲੀ ਪਸੰਦ, ਤਾਕਤ ਦਾ ਖਜ਼ਾਨਾ। ਤੇ ਵੀਰੇ ਨੇ ਅਸੀਂ ਅੱਜ ਰੁਕੇ ਆ ਇੱਥੇ, ਤੇ ਮੇਰਾ ਬ੍ਰਦਰ ਆਇਆ ਸੀ ਬਠਿੰਡੇ ਤੋਂ।
ਬਹੁਤ ਵਧੀਆ।
ਤੇ ਮੈਂ ਇਹਨਾਂ ਨੂੰ ਕਿਹਾ ਵੀ ਯਾਰ ਵੀ ਆਪਾਂ ਪੀਨੇ ਆ। ਮੇਰਾ ਹੈਗਾ ਤਾਂ ਸੁਧਾਰ ਦਾ ਹੀ ਆ ਲੋਕਲ, ਤੇ ਸਵੱਦੀ ਮੇਰਾ ਦਫ਼ਤਰ ਹੈ ਹਾਰਟੀਕਲਚਰ ਡਿਪਾਰਟਮੈਂਟ ਦਾ। ਤੇ ਮੈਂ ਰੁਕਿਆ ਸੀਗਾ, ਮੈਂ ਕਿਹਾ ਯਾਰ ਵੀ ਵੀਰੇ ਕਿਵੇਂ ਆ ਤੁਹਾਡਾ ਇਹ? ਤੇ ਵੀਰਾ ਕਹਿੰਦਾ ਯਾਰ ਰਹਿਣ ਦੇ, ਪਤਾ ਨਹੀਂ ਕਿਹੋ ਜਿਹੇ ਹੋਣੇ ਆ। ਤੇ ਵੀਰੇ ਹੁਣਾਂ ਕੋਲੇ ਆਏ ਆ ਤੇ ਬਹੁਤ ਹੀ ਵਧੀਆ ਟੇਸਟ ਔਰ ਇੰਨੀ ਵਧੀਆ ਚੀਜ਼ ਬਣਾਈ ਆ। ਮੈਂ ਕਹਿੰਦਾ ਤੁਸੀਂ ਇੱਕ ਵਾਰੀ ਆ ਕੇ ਟੇਸਟ ਕਰੋ, ਵਿਜ਼ਿਟ ਕਰੋ ਇੱਥੇ, ਤੇ ਕਿਆ ਬਾਤ ਆ, ਆਨੰਦ ਹੀ ਆ ਗਿਆ ਵੀਰੇ।
ਇੱਕ ਇੱਕ ਨਾ ਬਾਈ ਹੁਣੀ ਬਾਈ ਸਪੈਸ਼ਲ ਬਠਿੰਡੇ ਤੋਂ ਨੇ, ਠੀਕ ਆ, ਤੇ ਬਾਈ ਹੁਣੀ-
ਇਹਨਾਂ ਨੇ ਬਹੁਤ ਜਗ੍ਹਾ ਪੀਤੀ ਆ, ਬਾਈ ਕਹਿੰਦੇ ਇੱਥੇ ਵਾਲਾ ਸਵਾਦ ਨਹੀਂ ਮਿਲਦਾ।
ਤੇ ਬਾਈ ਹੁਣਾਂ ਨੇ ਕਾਫੀ ਜਗ੍ਹਾ ਪੀਤੀ ਆ, ਬਾਈ ਹੁਣੀ ਬਠਿੰਡੇ ਤੋਂ ਨੇ।
ਤੇ ਤੁਸੀਂ ਇੱਕ ਵਾਰੀ ਆ ਕੇ ਵਿਜ਼ਿਟ ਕਰੋ।
ਇੱਕ ਵਾਰੀ ਜ਼ਰੂਰ ਆ ਕੇ ਦੇਖੋ, ਜੇ ਕੋਈ ਵੀ ਕਮੀ ਪੇਸ਼ੀ ਆ ਅਸੀਂ ਪੈਸੇ ਤੱਕ ਨਹੀਂ ਲਵਾਂਗੇ। ਇੱਕ ਵਾਰ ਜ਼ਰੂਰ ਆਇਓ, ਕਿਉਂਕਿ ਪੰਜਾਬੀ ਨੌਜਵਾਨਾਂ ਨੇ ਕੰਮ ਸ਼ੁਰੂ ਕੀਤਾ ਆ।
ਤੇ ਆਪਣੇ ਭਰਾ ਹੈਗੇ ਯਾਰ, ਜੇ ਕੰਮ ਕਰਦੇ ਆ, ਤੁਸੀਂ ਕਹਿੰਦੇ ਮੁੰਡੇ ਕੰਮ ਨਹੀਂ ਕਰਦੇ, ਤੇ ਹੁਣ ਕੰਮ ਕਰਨ ਲੱਗੇ ਤੇ ਇਹਨਾਂ ਦੀ ਸਪੋਰਟ ਕਰੋ। ਇਹ ਚੌਂਕੀ ਮਾਨ ਅੱਡੇ ਤੋਂ ਸਵੱਦੀ ਕਲਾਂ ਨੂੰ ਰਾਹ ਜਾਂਦਾ, ਉੱਥੇ ਵੀਰਾਂ ਉਹਨਾਂ ਦਾ ਬੋਰਡ ਲੱਗਿਆ, ਗੱਡੀ ਖੜੀ ਆ, ਤੇ ਆਪਣਾ ਛੋਟਾ ਜਿਹਾ ਕੰਮ ਸ਼ੁਰੂ ਕੀਤਾ ਹੈ, ਤੇ ਤੁਸੀਂ ਜ਼ਰੂਰ ਵਿਜ਼ਿਟ ਕਰੋ। ਧੰਨਵਾਦ।
ਸਾਰਿਆਂ ਦਾ ਧੰਨਵਾਦ ਬਾਈ।